ਅੱਜ ਅਸੀਂ ਤੁਹਾਨੂੰ ਕੋਟਲਾ ਨਿਹੰਗ ਖਾਨ ਬਾਰੇ ਪੂਰਾ ਇਤਿਹਾਸ ਦੱਸਾਂਗੇ। ਸ਼ਾਇਦ ਹੀ ਤੁਸੀਂ ਇਸ ਇਤਿਹਾਸ ਬਾਰੇ ਜਾਣਦੇ ਹੋਵੋਗੇ। ਕੋਟਲਾ ਨਿਹੰਗ ਖਾਨ ਦੇ ਵਾਰਿਸ ਅੱਜ ਕਿੱਥੇ ਹਨ ਅਤੇ ਕਿਸ ਹਾਲਾਤ ਵਿੱਚ ਹਨ? ਆਓ ਜਾਣਦੇ ਹਾਂ ਕੋਟਲਾ ਨਿਹੰਗ ਖਾਨ ਦਾ ਪੂਰਾ ਇਤਿਹਾਸ। ਸੰਨ ਉੱਨੀ ਸੌ ਚੁਰੰਜਾ ਈਸਵੀ ਨੂੰ ਕੋਟਲਾ ਨਿਹੰਗ ਖਾਨ ਦੀ ਖੁਦਾਈ ਕੀਤੀ ਗਈ ਸੀ। ਇਹ ਖੁਦਾਈ ਐਮ ਐਸ ਵਾਟਸ ਦੀ ਦੇਖਭਾਲ ਵਿੱਚ ਹੋਈ ਸੀ। ਇਸ ਵਿੱਚੋਂ ਨਿਕਲੀਆਂ ਚੀਜ਼ਾਂ ਹੜੱਪਾ ਸਭਿਅਤਾ ਦੇ ਨਾਲ ਮੇਲ ਖਾਂਦੀਆਂ ਹਨ। ਇਹ ਸਭਿਅਤਾ ਸਤਲੁਜ ਅਤੇ ਜਮਨਾ ਤੱਕ ਫੈਲੀ ਹੋਈ ਸੀ। ਖੁਦਾਈ ਦਾ ਕੰਮ ਕੋਟਲਾ ਨਿਹੰਗ ਵਿੱਚ ਦੋ ਥਾਵਾਂ ਤੇ ਹੋਇਆ ਸੀ। ਇੱਕ ਉਹ ਥਾਂ ਜੋ ਪਿਆਰੇ ਲਾਲ ਦੇ ਘਰ ਦੇ ਸਾਹਮਣੇ ਹੈ, ਦੂਜੀ ਥਾਂ ਪਿੰਡ ਤੋਂ ਚੜ੍ਹਦੇ ਵੱਲ ਥੇਹ ਦੇ ਇੱਕ ਦੱਖਣੀ ਪਾਸੇ ਵੱਲ ਹੈ। ਖੁਦਾਈ ਮਾਹਿਰਾਂ ਅਨੁਸਾਰ ਇਹ ਪਿੰਡ ਪ੍ਰਾਚੀਨ ਸਾਬਿਤ ਹੁੰਦਾ ਹੈ। ਕੋਟਲਾ ਨਿਹੰਗ ਇੱਕ ਵਾਰ ਖਤਮ ਹੋ ਚੁੱਕਾ ਸੀ। ਇਸ ਦਾ ਸਬੂਤ ਕੋਟਲਾ ਅਤੇ ਟੱਪਰੀਆਂ ਦੇ ਵਿਚਕਾਰਲੇ ਥੇਹ ਤੋਂ ਮਿਲ ਸਕਦਾ ਹੈ। ਇਸ ਪਿੰਡ ਦੇ ਵਾਰਿਸ ਕਿਸੇ ਸਮੇਂ ਆਦੀਵਾਸੀ ਰਾਜਪੂਤ ਹੋ ਸਕਦੇ ਹਨ। ਪਠਾਣਾ, ਸੈਯਦ ਅਤੇ ਮੁਗਲਾਂ ਤੋਂ ਪਹਿਲਾਂ ਰਾਜਪੂਤਾਂ ਦੇ ਇਹ ਟਿਕਾਣੇ ਸਨ। ਰਾਜਪੂਤਾਂ ਸਮੇਂ ਇਸ ਪਿੰਡ ਦਾ ਨਾਮ ਸਿਰਫ ਕੋਟਲਾ ਸੀ। ਜਦੋਂ ਪਠਾਣਾ ਦਾ ਜ਼ੋਰ ਸੀ, ਉਸ ਸਮੇਂ ਇਸ ਦਾ ਨਾਮ ਕੋਟ ਪਠਾਣਾ ਦੇ ਰੂਪ ਵਿੱਚ ਬਦਲ ਗਿਆ। ਇਹ ਸਮਾਂ ਪਠਾਣਾ ਦਾ ਭਾਰਤ ਵਿੱਚ ਆਉਣ ਦਾ ਸੀ। ਇਸ ਸਮੇਂ ਪਠਾਣਾ ਦਾ ਭਾਰਤ ਵਿੱਚ ਪੂਰਾ ਜ਼ੋਰ ਸੀ। ਇਸ ਪਿੰਡ ਵਿੱਚ ਸੈਣੀ ਬਰਾਦਰੀ ਦੇ ਲੋਕ ਜ਼ਿਆਦਾ ਵਸਿੰਦੇ ਸਨ। ਇਸ ਨਗਰ ਦੇ ਉੱਤੇ ਕਾਫੀ ਸਮੇਂ ਤੱਕ ਪਠਾਣਾ ਦਾ ਵੀ ਕਬਜ਼ਾ ਰਿਹਾ ਹੈ। ਸੁਲੇਮਾਨ ਦੀ ਖਾਨਦਾਨੀ ਵਿੱਚੋਂ ਨੌਰੰਗ ਖਾਨ, ਜੋ ਛੇਵੇਂ ਗੁਰੂ ਜੀ ਦਾ ਸ਼ਰਧਾਲੂ ਸੀ, ਉਸ ਦਾ ਪੁੱਤਰ ਨਿਹੰਗ ਖਾਨ ਸੀ। ਨੌਰੰਗ ਖਾਨ ਅਤੇ ਨਿਹੰਗ ਖਾਨ ਦੋਨੋਂ ਪਿਓ ਅਤੇ ਪੁੱਤਰ ਦੋਨੋਂ ਹੀ ਧਾਰਮਿਕ ਭਾਵਨਾ ਦੇ ਨਾਲ ਜੁੜੇ ਹੋਏ ਸਨ ਅਤੇ ਇਲਾਕੇ ਦੇ ਚੰਗੇ ਚੌਧਰੀ ਸਨ ਅਤੇ ਇਹ ਘੋੜਿਆਂ ਦਾ ਵਪਾਰ ਵੀ ਕਰਦੇ ਸਨ। ਇਸ ਸ਼ੌਂਕ ਦੇ ਸਦਕਾ ਚੰਗੀ ਨਸਲ ਦੇ ਘੋੜੇ ਇਹਨਾਂ ਦੇ ਤਬੇਲੇ ਵਿੱਚ ਬੰਨੇ ਰਹਿੰਦੇ ਸਨ। ਗੁਰੂ ਸਾਹਿਬ ਦੇ ਨਾਲ ਸਭ ਤੋਂ ਪਹਿਲਾਂ ਮੇਲਜੋਲ ਦਾ ਕਾਰਨ ਵੀ ਇਹ ਘੋੜੇ ਹੀ ਸਨ। ਨਿਹੰਗ ਖਾਨ ਗੁਰੂ ਜੀ ਨੂੰ ਅਨੰਦਪੁਰ ਸਾਹਿਬ ਵਿੱਚ ਨਸਲੀ ਘੋੜੇ ਲਿਆ ਕੇ ਦਿੰਦੇ ਸੀ ਅਤੇ ਉਸ ਘੋੜਿਆਂ ਦੇ ਵਧੀਆ ਮੁੱਲ ਪ੍ਰਾਪਤ ਕਰਦੇ ਸੀ। ਇਸੇ ਕਰਕੇ ਇਸ ਦੇ ਖਾਨਦਾਨ ਦਾ ਗੁਰੂ ਜੀ ਦੇ ਨਾਲ ਕਾਫੀ ਪ੍ਰੇਮ ਸੀ। ਨੌਰੰਗ ਖਾਨ ਦੇ ਘਰ ਵਿੱਚ ਗੁਰੂ ਜੀ ਦੇ ਵਚਨਾਂ ਦੇ ਨਾਲ ਇੱਕ ਪੁੱਤਰ ਨੇ ਜਨਮ ਲਿਆ ਸੀ, ਜਿਸ ਦੀ ਖੁਸ਼ੀ ਦੇ ਵਿੱਚ ਨੌਰੰਗ ਖਾਨ ਨੇ ਪਿੰਡ ਕੋਟਲਾ ਦਾ ਨਾਮ ਕੋਟ ਪਠਾਣਾ ਤੋਂ ਬਦਲ ਕੇ ਆਪਣੇ ਪੁੱਤਰ ਦੇ ਨਾਮ ਨਿਹੰਗ ਖਾਨ ਤੋਂ ਪਿੰਡ ਦਾ ਨਾਮ ਕੋਟਲਾ ਨਿਹੰਗ ਰੱਖ ਦਿੱਤਾ ਸੀ। ਪਹਿਲੀ ਮੁਰੱਬਾਬੰਦੀ ਅਠਾਰਾਂ ਸੌ ਬਵੰਜਾ ਈਸਵੀ ਵਿੱਚ ਹੋਈ ਸੀ, ਜਿਸ ਤੋਂ ਕੁਰਸੀਨਾਮਾ ਸ਼ੁਰੂ ਹੁੰਦਾ ਹੈ। ਇਹ ਬੰਦੋਬਸਤ ਵਿੱਚ ਪਿੰਡ ਦਾ ਨਾਮ ਕੋਟਲਾ ਨਿਹੰਗ ਦਰਜ ਹੈ। ਇਸ ਤੋਂ ਪਹਿਲਾਂ ਦੀ ਸਰਕਾਰੀ ਲਿਖਤ ਮਾਲ ਮਹਿਕਮੇ ਵਿੱਚ ਉਪਲਬਧ ਨਹੀਂ ਹੈ। ਦੱਸਿਆ ਗਿਆ ਹੈ ਕਿ ਤੈਮੂਰ ਦੇ ਸਮੇਂ ਇਸ ਨੂੰ ਛਪੰਜਾ ਪਿੰਡਾਂ ਦਾ ਮਾਲਕੀ ਹੱਕ ਪ੍ਰਾਪਤ ਸੀ। ਇਸ ਨੇ ਰੋਪੜ ਤੋਂ ਇੱਕ ਮੀਲ ਦੂਰ ਦੱਖਣ ਵੱਲ ਗਿਰੇ ਹੋਏ ਇੱਕ ਕਿਲ੍ਹੇ ਨੂੰ ਫੇਰ ਤੋਂ ਆਬਾਦ ਕੀਤਾ। ਇਸ ਦੇ ਆਸ-ਪਾਸ ਸ਼ੁਰੂ ਦੇ ਵਿੱਚ ਖਾਨਦਾਨੀ ਪਠਾਣ ਅਤੇ ਹੋਰ ਲੋਕ ਵਸਣ ਲੱਗੇ। ਇਸ ਤਰ੍ਹਾਂ ਇਸ ਦਾ ਪੁਰਾਣਾ ਨਾਮ ਕੋਟ ਪਠਾਣਾ ਹੀ ਕਾਇਮ ਰਿਹਾ। ਇਹ ਸਮਾਂ ਤੇਰਾਂ ਸੌ ਸਤਾਸੀ ਤੋਂ ਲੈ ਕੇ ਤੇਰਾਂ ਸੌ ਅਠਾਸੀ ਈਸਵੀ ਤੱਕ ਕੁਝ ਉੱਪਰ ਦਾ ਹੋ ਸਕਦਾ ਹੈ। ਸਮਾਂ ਪਾ ਕੇ ਪਠਾਣਾਂ ਦੇ ਨਾਲ ਇਸ ਨਗਰ ਵਿੱਚ ਸੈਣੀ, ਮੁਸਲਮਾਨ, ਜੱਟ ਅਤੇ ਗੁੱਜਰ ਆਦਿ ਕਈ ਕੌਮਾਂ ਦੇ ਲੋਕ ਰਹਿਣ ਲੱਗ ਪਏ। ਪਿੰਡ ਕੋਟਲਾ ਨਿਹੰਗ ਬਾਰੇ ਮੁਰੱਬਾਬੰਦੀ ਅਠਾਰਾਂ ਸੌ ਸਤਾਸੀ ਅਤੇ ਅਠਾਸੀ ਈਸਵੀ ਦੀ ਇੱਕ ਨਕਲ ਉਰਦੂ ਤੋਂ ਕਾਫੀ ਜਾਣਕਾਰੀ ਮਿਲੀ ਹੈ। ਇਹ ਫਰਦ ਕਰਤਾਰ ਸਿੰਘ ਸਪੁੱਤਰ ਸ਼੍ਰੀ ਰਾਲਾ ਰਾਮ ਵਾਸੀ ਕੋਟਲਾ ਨਿਹੰਗ ਦੇ ਕੋਲ ਪ੍ਰਾਪਤ ਹੋਈ ਸੀ। ਇਹ ਕਿਲ੍ਹਾ ਕਾਫੀ ਸਮੇਂ ਤੋਂ ਚੱਲਦਾ ਆ ਰਿਹਾ ਹੈ। ਇਸ ਦਾ ਢਹਿਣਾ ਅਤੇ ਬਣਨਾ ਅਤੇ ਮੁਰੰਮਤ ਦੇ ਮੁਰੰਮਤ ਦੇ ਕੰਮ ਸਮੇਂ ਦੇ ਮਾਲਕਾਂ ਦੇ ਹੱਥੋਂ ਹੁੰਦੇ ਰਹੇ ਹਨ। ਇਸ ਦੀ ਪੁਰਾਤਨਤਾ ਦਾ ਅਨੁਮਾਨ ਅੱਜ ਤੋਂ ਦੋ ਹਜ਼ਾਰ ਸਾਲ ਪਹਿਲਾਂ ਲਾਇਆ ਜਾ ਸਕਦਾ ਹੈ। ਕਈ ਇਸ ਨੂੰ ਚੌਦ੍ਹਵੀਂ ਸਦੀ ਦਾ ਬਣਿਆ ਹੋਇਆ ਦੱਸਦੇ ਹਨ, ਪਰ ਖੁਦਾਈ ਮਾਹਰ ਇਸ ਵਿੱਚੋਂ ਨਿਕਲੀਆਂ ਚੀਜ਼ਾਂ ਅਨੁਸਾਰ ਦੋ ਹਜ਼ਾਰ ਸਾਲ ਤੋਂ ਵੀ ਕਿਤੇ ਪਹਿਲੇ ਦਾ ਸਮਾਂ ਦੱਸ ਰਹੇ ਹਨ। ਲੋਕ ਦੱਸਦੇ ਹਨ ਕਿ ਇਸ ਕਿਲ੍ਹੇ ਦਾ ਖੇਤਰਫਲ ਤਕਰੀਬਨ ਦੋ ਕਿੱਲਿਆਂ ਦੇ ਵਿੱਚ ਫੈਲਿਆ ਹੋਇਆ ਸੀ। ਇਸ ਦੀ ਬਾਹਰਲੀ ਦੀਵਾਰ ਚੌਵੀ ਫੁੱਟ ਉੱਚੀ, ਪੰਜ ਫੁੱਟ ਚੌੜੀ ਅਤੇ ਚੁਫੇਰੇ ਸੁਰਾਖਦਾਰ ਮੋਰਚੇ ਬਣੇ ਹੋਏ ਸਨ। ਕਿਲ੍ਹੇ ਦੀ ਚਾਰ ਦੀਵਾਰੀ ਦੇ ਦੁਆਲੇ ਡੂੰਘੀ ਖਾਈ ਦਾ ਜ਼ਿਕਰ ਕਰਦੇ ਹਨ। ਖਾਈ ਦਾ ਕਿਲ੍ਹੇ ਦੀ ਸੁਰੱਖਿਆ ਦੇ ਲਈ ਡੂੰਘਾ ਸੰਬੰਧ ਹੁੰਦਾ ਹੈ। ਇਹ ਵੀ ਪਤਾ ਲੱਗਦਾ ਹੈ ਕਿ ਕਿਸੇ ਸਮੇਂ ਕਿਲ੍ਹੇ ਦੇ ਦੁਆਲੇ ਚਾਰ ਕਿੱਲਿਆਂ ਦੇ ਕਰੀਬ ਬੇਆਬਾਦ ਜਗ੍ਹਾ ਪਈ ਹੋਈ ਸੀ। ਕਿਲ੍ਹੇ ਵਿੱਚ ਇੱਕ ਮੁੱਢਲਾ ਦਰਵਾਜ਼ਾ ਅਤੇ ਇੱਕ ਦੱਖਣ ਕੋਣ ਦੇ ਵਿੱਚ ਚੰਗਾ ਪੁਰਾਣਾ ਖੂਹ ਵੀ ਸੀ। ਗਰਜਾ ਸਿੰਘ ਦੇ ਲਿਖਣ ਅਨੁਸਾਰ ਥਾਂ ਦੋ ਹਨ, ਇੱਕ ਬਾਹਰ, ਦੂਸਰਾ ਕਿਲ੍ਹੇ ਦੇ ਅੰਦਰ। ਉਹ ਜਗ੍ਹਾ ਜਿੱਥੇ guru gobind singh ਜੀ ਆ ਕੇ ਵਿਰਾਜੇ ਸਨ, ਕੋਠੜੀ ਸਾਹਿਬ, ਅਤੇ ਦੂਜਾ ਭਾਈ ਬਚਿੱਤਰ ਸਿੰਘ ਜੀ ਦੇ ਜ਼ਖਮੀ ਹਾਲਤ ਵਿੱਚ ਟਿਕਣ ਵਾਲਾ ਥਾਂ। ਇਹ ਕਿਲ੍ਹੇ ਦੇ ਦਰਵਾਜ਼ੇ ਦੇ ਕੋਲ ਦੀਵਾਰ ਦੇ ਅੰਦਰ ਹਾਜ਼ਰ ਕਰਦਾ ਹੈ। ਇਹ ਭਾਈ ਬਚਿੱਤਰ ਸਿੰਘ ਜੀ ਦਾ ਅੰਗੀਠਾ ਸਥਾਨ ਹੋ ਸਕਦਾ ਹੈ। ਬਾਹਰ ਲਫ਼ਜ਼ ਤੋਂ ਇਹਨਾਂ ਸਤਰਾਂ ਦੇ ਲੇਖਕ ਦਾ ਨਿਰਣੇ ਸ਼੍ਰੀ ਭੱਠਾ ਸਾਹਿਬ ਜੀ ਨੂੰ ਪ੍ਰਗਟ ਕਰਦਾ ਹੈ। ਅੱਜ ਦਾ ਕਿਲ੍ਹਾ ਆਜ਼ਾਦੀ ਤੋਂ ਬਾਅਦ ਕਈ ਲੋਕਾਂ ਵਿੱਚ ਵੰਡਿਆ ਗਿਆ ਹੈ, ਜੋ ਵੱਖ-ਵੱਖ ਘਰਾਂ ਦੇ ਰੂਪ ਵਿੱਚ ਨਜ਼ਰ ਆਉਂਦਾ ਹੈ। ਇੱਕ ਹਿੱਸਾ ਸਰਦਾਰ ਬਚਿੱਤਰ ਸਿੰਘ ਸਰਪੰਚ ਦੇ ਹਿੱਸੇ ਵਿੱਚ ਅੱਜ ਵੀ ਸੁਰੱਖਿਅਤ ਹੈ। ਇਸ ਫਰਦ ਦੇ ਪਿਛਲੇ ਪਾਸੇ ਇਹ ਲਿਖਿਆ ਗਿਆ ਸੀ, ਇਸ ਦੇ ਲਿਖੇ ਅਨੁਸਾਰ ਤੈਮੂਰ ਸ਼ਾਹ ਤੋਂ ਸੁਲੇਮਾਨ ਕੌਮ ਪਠਾਣ ਦਾ ਗਜ਼ਨੀ ਨੂੰ ਇਹ ਇਲਾਕਾ ਬਤੌਰ ਜਾਗੀਰ ਪ੍ਰਾਪਤ ਹੋਇਆ ਸੀ। ਕਿਹਾ ਜਾਂਦਾ ਹੈ ਕਿ ਸ਼ੁਰੂ ਵਿੱਚ ਇਸ ਨੂੰ ਛਪੰਜਾ ਪਿੰਡਾਂ ਦੀ ਮਲਕੀਅਤ ਮੰਨਿਆ ਜਾਂਦਾ ਸੀ। ਬਾਅਦ ਵਿੱਚ ਅਠਾਰਾਂ ਸੌ ਈਸਵੀ ਵਿੱਚ ਇਹ ਮਾਲਕੀ ਬਾਰਾਂ ਪਿੰਡਾਂ ਦੀ ਰਹਿ ਗਈ ਸੀ। ਅੰਗਰੇਜ਼ਾਂ ਦੇ ਰਾਜ ਸਮੇਂ ਗਰੇਵਾਲ, ਮਾਜਰੀ ਜੱਟਾਂ, ਅਕਬਰਪੁਰ, ਮਗਰੋੜ ਅਤੇ ਕੋਟਲਾ ਨਿਹੰਗ ਪੰਜ ਪਿੰਡਾਂ ਦੇ ਹਿੱਸੇਦਾਰ ਪਠਾਣ ਰਹਿ ਗਏ ਸਨ। ਫਿਰ ਇਹਨਾਂ ਪਠਾਣਾਂ ਨੇ ਹਿਫਾਜ਼ਤ ਦੇ ਲਈ ਰੋਲੂ ਰਾਮ, ਆਸਾਰਾਮ ਅਤੇ ਸਾਹਿਬ ਦਿੱਤਾ ਇਹ ਤਿੰਨ ਘਰਾਣੇ ਕਿਲ੍ਹੇ ਦੇ ਕੋਲ ਵਸਾ ਲਏ। ਇਹ ਹੱਕੀ ਜ਼ਮੀਨ ਮਲਕੀਅਤ ਸੈਣੀਆਂ ਦੀ ਸੀ। ਚੌਧਰੀ ਨਿਹੰਗ ਖਾਨ ਦੇ ਦਾਦੇ ਪੜਦਾਦੇ ਤੈਮੂਰ ਸ਼ਾਹ ਦੇ ਨਾਲ ਆਏ ਸਨ। ਇਸ ਦਾ ਨਾਮ ਸ਼ਾਹ ਸੁਲੇਮਾਨ ਸੀ। ਇਹ ਨਿਹੰਗ ਖਾਨ ਤੋਂ ਸੱਤਵੀਂ ਪੀੜ੍ਹੀ ਉੱਪਰ ਸੀ, ਜਿਵੇਂ ਕਿ ਮੋਢੀ ਸ਼ਾਹ, ਸੁਲੇਮਾਨ ਖਾਨ, ਮੁਹੰਮਦ ਇਸਹਾਕ ਖਾਨ, ਸੁਲਤਾਨ ਖਾਨ, ਸ਼ਮਸ਼ੇਰ ਖਾਨ, ਸ਼ਮਸ਼ ਖਾਨ, ਆਲਮ ਖਾਨ, ਨੌਰੰਗ ਖਾਨ। ਨਿਹੰਗ ਖਾਨ ਇਸ ਦੇ ਕੇਵਲ ਦੋ ਬੱਚਿਆਂ ਦਾ ਜ਼ਿਕਰ ਮਿਲਦਾ ਹੈ। ਨਿਹੰਗ ਖਾਨ ਦੀ ਬੇਗਮ ਜ਼ੈਨਾ ਦੇ ਕੁੱਖ ਤੋਂ ਇੱਕ ਲੜਕਾ ਆਲਮ ਖਾਨ ਅਤੇ ਦੂਜੀ ਲੜਕੀ ਮੁਮਤਾਜ਼ ਪੈਦਾ ਹੋਈ।
ਆਲਮ ਖਾਨ ਦੀ ਮੰਗਣੀ ਸਤਾਰਾਂ ਸੌ ਇਕਵੰਜਾ ਈਸਵੀ ਨੂੰ ਰਾਏ ਕੱਲੇ ਦੀ ਕੁੜੀ ਦੇ ਨਾਲ ਹੋ ਚੁੱਕੀ ਸੀ। ਇਕੱਲਾ ਨਿਹੰਗ ਖਾਨ ਹੀ ਨਹੀਂ, ਇਸ ਦਾ ਸਾਰਾ ਪਰਿਵਾਰ ਦਸਵੇਂ ਗੁਰੂ ਜੀ ਦਾ ਬਹੁਤ ਵੱਡਾ ਸ਼ਰਧਾਲੂ ਸੀ। ਰਾਏਕੋਟ ਜ਼ਿਲ੍ਹਾ ਲੁਧਿਆਣਾ ਦੇ ਰਾਜ ਸਰਾਏ ਇਕੱਲੇ ਕੋਲ ਜਾਣ ਦਾ ਗੁਰੂ ਜੀ ਦਾ ਇਤਿਹਾਸ ਪ੍ਰਸਿੱਧ ਹੈ, ਪਰ ਰਾਏਕੋਟ ਵਿੱਚ ਗੁਰੂ ਜੀ ਸੁਭਾਵਿਕ ਹੀ ਨਹੀਂ ਗਏ ਸਨ। ਕੋਟਲਾ ਨਿਹੰਗ ਖਾਨ ਆਲਮ ਖਾਨ ਰਾਏ ਕੱਲੇ ਦਾ ਜਵਾਈ ਸੀ, ਜੋ ਗੁਰੂ ਜੀ ਦਾ ਪਰਮ ਪ੍ਰੇਮੀ ਸੀ। ਆਲਮ ਖਾਨ ਦੇ ਕਾਰਨ ਹੀ ਰਾਏ ਕੱਲੇ ਹੀ ਸਤਿਗੁਰੂ ਜੀ ਦੇ ਨਾਲ ਪ੍ਰੇਮ ਕਰਦਾ ਸੀ। ਜਦੋਂ ਗੁਰੂ ਜੀ ਰਾਏਕੋਟ ਪਹੁੰਚੇ, ਸੰਜੋਗ ਹੀ ਗੱਲ ਹੈ, ਆਲਮ ਖਾਨ ਵੀ ਰਾਏਕੋਟ ਆਇਆ ਹੋਇਆ ਸੀ, ਜੋ ਗੁਰੂ ਜੀ ਦਾ ਆਗਮਨ ਸੁਣ ਕੇ ਰਾਏ ਕੱਲੇ ਦੇ ਨਾਲ ਗੁਰੂ ਜੀ ਦੇ ਦਰਸ਼ਨਾਂ ਦੇ ਲਈ ਹਾਜ਼ਰ ਹੋਇਆ ਸੀ। ਨਿਹੰਗ ਖਾਨ ਦੇ ਮੁੰਡੇ ਦੀ ਮੰਗਣੀ ਵਿੱਚ guru gobind singh ਜੀ ਨਿਹੰਗ ਖਾਨ ਦੇ ਵਿਸ਼ੇਸ਼ ਸੱਦੇ ਤੇ ਖੁਦ ਆਪ ਆ ਕੇ ਸ਼ਾਮਿਲ ਹੋਏ ਸਨ। ਕੋਟਲਾ ਨਿਹੰਗ ਖਾਨ ਦੀ ਬੇਟੀ ਮੁਮਤਾਜ਼ ਦਾ ਇੱਕ ਛੋਟਾ ਨਾਮ ਉਮਰੋ ਵੀ ਹੁੰਦਾ ਸੀ। ਉਮਰੋ ਨਾਮ ਪੈਣ ਦਾ ਕਾਰਨ ਇਹ ਵੀ ਹੈ ਕਿ ਇਹ ਬਚਪਨ ਦੇ ਵਿੱਚ ਬਿਮਾਰ ਹੋ ਗਈ ਸੀ। ਇਸ ਦੇ ਬਚਣ ਦੀ ਉਮੀਦ ਮੁੱਕ ਜਾਣ ਤੇ ਪਠਾਣ ਦੇ ਪਰਿਵਾਰ ਨੇ ਖੁਦਾ ਅੱਗੇ ਇਸ ਦੇ ਜਿਉਂਦੇ ਰਹਿਣ ਦੀ ਅਰਜ਼ ਕੀਤੀ। ਇਹ ਬਿਮਾਰੀ ਤੋਂ ਠੀਕ ਹੋ ਗਈ। ਇਸ ਖੁਸ਼ੀ ਵਿੱਚ ਇਸ ਦੇ ਮਾਤਾ-ਪਿਤਾ ਨੇ ਰੱਬ ਦੇ ਉਮਰ ਦੇਣ ਤੇ ਪਿਆਰ ਦੇ ਵਿੱਚ ਇਸ ਦਾ ਨਾਮ ਉਮਰੋ ਰੱਖ ਦਿੱਤਾ ਸੀ। ਨਿਹੰਗ ਖਾਨ ਦੀ ਭੂਆ ਦਾ ਨਾਮ ਵੀ ਉਮਰੀ ਸੀ, ਜਿਸ ਦਾ ਨਿਕਾਹ ਮਾਛੀਵਾੜੇ ਦੇ ਇੱਕ ਪਠਾਣ ਦੇ ਨਾਲ ਹੋਇਆ ਸੀ, ਜਿਸ ਤੋਂ ਦੋ ਲੜਕੇ ਗਨੀ ਖਾਨ, ਨਬੀ ਖਾਨ ਪੈਦਾ ਹੋਏ ਸਨ। ਇਹ ਮਲੇਰਕੋਟਲਾ ਫੌਜ ਦੇ ਉੱਘੇ ਸਿਪਾਹ ਸਾਲਾਰ ਸਨ ਅਤੇ ਗੁਰੂ ਜੀ ਦੇ ਵੀ ਸ਼ਰਧਾਲੂ ਸਨ। ਇਹਨਾਂ ਨੇ ਗੁਰੂ ਜੀ ਦਾ ਪਲੰਘ ਮਾਛੀਵਾੜਾ ਤੋਂ ਚੁੱਕ ਕੇ ਪਿੰਡ ਹੇਰਾਂ ਤੱਕ ਪਹੁੰਚਾਇਆ ਸੀ। ਇਸ ਤੇ ਗੁਰੂ ਜੀ ਨੇ ਖੁਸ਼ ਹੋ ਕੇ ਇਹਨਾਂ ਨੂੰ ਇੱਕ ਹੁਕਮਨਾਮਾ ਬਖਸ਼ਿਸ਼ ਕੀਤਾ ਸੀ, ਜਿਸ ਵਿੱਚ ਗੁਰੂ ਜੀ ਨੇ ਇਹਨਾਂ ਨੂੰ ਪੁੱਤਾਂ ਤੋਂ ਵੱਧ ਪਿਆਰੇ ਲਿਖਿਆ ਸੀ। ਉਮਰੋ ਦਾ ਵੱਡੇ ਹੋਇਆਂ ਦਾ ਨਾਮ ਮੁਮਤਾਜ਼ ਰੱਖਿਆ ਗਿਆ ਸੀ। ਮੁਮਤਾਜ਼ ਦੀ ਮੰਗਣੀ ਬਸੀ ਪਠਾਣਾ ਦੇ ਇੱਕ ਇਨਸਾਨ ਦੇ ਨਾਲ ਹੋ ਚੁੱਕੀ ਸੀ, ਪਰ ਭਾਈ ਬਚਿੱਤਰ ਸਿੰਘ ਦੇ ਕਾਰਨ ਇਸ ਨੇ ਸ਼ਾਦੀ ਨਹੀਂ ਕਰਵਾਈ ਸੀ। ਨਿਹੰਗ ਖਾਨ ਦੇ ਪੁੱਤਰ ਆਲਮ ਖਾਨ ਤੋਂ ਅੱਗੇ ਜੋ ਰੋਪੜ ਦੇ ਸਰਕਾਰੀ ਕਾਗਜ਼ਾਂ ਦੇ ਮਾਲ ਮਹਿਕਮੇ ਵਿੱਚ ਰਿਕਾਰਡ ਮਿਲਿਆ, ਇਸ ਵਿੱਚ ਮੁੱਢਲਾ ਨਾਮ ਕੌਮ ਪਠਾਣ ਦਾ ਭੀਖਮ ਖਾਨ ਹੀ ਆਉਂਦਾ ਹੈ। ਹੁਣ ਅਸੀਂ ਨਿਹੰਗ ਖਾਨ ਦੇ ਕੁਰਸੀਨਾਮੇ ਬਾਰੇ ਗੱਲ ਕਰਾਂਗੇ। ਸ਼ਾਹ ਸੁਲੇਮਾਨ ਖਾਨ ਤੇਰਾਂ ਸੌ ਅਠਾਨਵੇਂ ਈਸਵੀ ਵਿੱਚ ਭਾਰਤ ਆਏ। ਉਸ ਦੇ ਅੱਗੇ ਵਾਰਸ ਸੁਲਤਾਨ ਖਾਨ, ਸ਼ਮਸ਼ ਖਾਨ, ਆਲਮ ਖਾਨ, ਨੌਰੰਗ ਖਾਨ, ਨਿਹੰਗ ਖਾਨ। ਨਿਹੰਗ ਖਾਨ ਦੇ ਅੱਗੇ ਦੋ ਬੱਚੇ ਪੈਦਾ ਹੋਏ, ਆਲਮ ਖਾਨ ਜਿਸ ਨੂੰ ਭੀਖਮ ਖਾਨ ਵੀ ਕਹਿੰਦੇ ਹਨ ਅਤੇ ਲੜਕੀ ਮੁਮਤਾਜ਼। ਭੀਖਮ ਖਾਨ ਦੇ ਅੱਗੇ ਚਾਰ ਬੱਚੇ ਪੈਦਾ ਹੋਏ, ਜਿਨ੍ਹਾਂ ਵਿੱਚੋਂ ਤਿੰਨ ਲੜਕੇ ਅਤੇ ਇੱਕ ਲੜਕੀ, ਜਿਨ੍ਹਾਂ ਦੇ ਨਾਮ ਸਨ ਬਲਵੰਤ ਖਾਨ, ਗੁਲਾਮ ਮਯੂਦੀਨ ਖਾਨ, ਗੁਲਾਮ ਕਾਦਰ ਖਾਨ ਅਤੇ ਲੜਕੀ ਮਾਸੂਮਾ ਬੇਗਮ। ਅੱਗੇ ਬਲਵੰਤ ਖਾਨ ਦੇ ਦੋ ਬੱਚੇ ਪੈਦਾ ਹੋਏ, ਜਿਨ੍ਹਾਂ ਦਾ ਨਾਮ ਸੀ ਖਾਨ ਸਾਹਿਬ ਮੁਹੰਮਦ ਖਾਨ ਅਤੇ ਦੂਸਰਾ ਪੁੱਤਰ ਸੀ ਦੋਸਤ ਮੁਹੰਮਦ ਖਾਨ ਅਤੇ ਫੈਜ਼ ਮੁਹੰਮਦ ਖਾਨ ਦੇ ਅੱਗੇ ਇੱਕ ਬੱਚਾ ਪੈਦਾ ਹੋਇਆ, ਯੂਸਫ ਅਲੀ ਖਾਨ, ਜਿਸ ਨੂੰ ਮੁਬਾਰਕ ਖਾਨ ਵੀ ਕਹਿੰਦੇ ਹਨ। ਮੁਹੰਮਦ ਖਾਨ ਦੇ ਅੱਗੇ ਇੱਕ ਬੱਚਾ ਪੈਦਾ ਹੋਇਆ, ਜਿਸ ਦਾ ਨਾਮ ਸੀ ਮੁਹੰਮਦ ਇਸਹਾਕ ਖਾਨ ਅਤੇ ਦੋਸਤ ਮੁਹੰਮਦ ਖਾਨ ਦੇ ਅੱਗੇ ਕੋਈ ਔਲਾਦ ਨਹੀਂ ਸੀ ਅਤੇ ਯੂਸਫ ਅਲੀ ਖਾਨ ਦੇ ਅੱਗੇ ਦੋ ਬੱਚੇ ਪੈਦਾ ਹੋਏ, ਅਹਿਮਦ ਯਾਰ ਖਾਨ ਅਤੇ ਸਲਾਮਤ ਅਲੀ ਖਾਨ। ਇਹ ਤੋਂ ਬਾਅਦ ਮੁਹੰਮਦ ਇਸਹਾਕ ਖਾਨ ਦੇ ਕੋਈ ਬੱਚਾ ਪੈਦਾ ਨਹੀਂ ਹੋਇਆ, ਉਹ ਬੇਔਲਾਦ ਹੀ ਮਰ ਗਿਆ ਅਤੇ ਅਹਿਮਦ ਯਾਰ ਖਾਨ ਦੇ ਅੱਗੇ ਦੋ ਬੱਚੇ ਪੈਦਾ ਹੋਏ, ਫਜ਼ਲ ਉਲ ਰਹਿਮਾਨ ਖਾਨ, ਅਲੀ ਖਾਨ। ਉਸ ਤੋਂ ਬਾਅਦ ਖਲੀਲ ਖਾਨ ਦੇ ਕੋਈ ਵੀ ਔਲਾਦ ਨਹੀਂ ਹੋਈ ਅਤੇ ਉਹ ਬੇਔਲਾਦ ਹੀ ਮਾਰਿਆ ਗਿਆ। ਫਜ਼ਲ ਉਲ ਰਹਿਮਾਨ ਖਾਨ ਦੇ ਅੱਗੇ ਫਿਰ ਦੋ ਬੱਚੇ ਪੈਦਾ ਹੋਏ, ਸ਼ੌਕਤ ਅਲੀ ਖਾਨ, ਹਬੀਬ ਉਲ ਰਹਿਮਾਨ ਖਾਨ। ਫਜ਼ਲ ਰਹਿਮਾਨ ਖਾਨ ਦੇ ਦੋ ਬੱਚੇ ਸ਼ੌਕਤ ਅਲੀ ਖਾਨ ਅਤੇ ਹਬੀਬ ਉਲ ਰਹਿਮਾਨ ਖਾਨ। ਨਿਹੰਗ ਖਾਨ ਦੇ ਇਸ ਵਾਰਿਸ ਨਿਹੰਗ ਖਾਨ ਦੇ ਇਹ ਵਾਰਿਸ ਉੱਨੀ ਸੌ ਸੰਤਾਲੀ ਈਸਵੀ ਦੀ ਦੇਸ਼ ਵੰਡ ਸਮੇਂ ਪਾਕਿਸਤਾਨ ਚਲੇ ਗਏ ਸਨ। ਨਿਹੰਗ ਖਾਨ ਦੇ ਇਹ ਵਾਰਿਸ ਅੱਜ ਪਾਕਿਸਤਾਨ ਵਿੱਚ ਹਨ, ਪਰ ਕਿੱਥੇ ਹਨ, ਕਿਸ ਹਾਲਾਤ ਵਿੱਚ ਹਨ, ਇਹ ਕਿਸੇ ਨੂੰ ਵੀ ਨਹੀਂ ਪਤਾ। ਸਿੱਖ ਕੌਮ ਨੂੰ ਕੋਟਲਾ ਨਿਹੰਗ ਖਾਨ ਦੇ ਇਹਨਾਂ ਵਾਰਸਾਂ ਨੂੰ ਲੱਭਣਾ ਚਾਹੀਦਾ ਹੈ ਤਾਂ ਜੋ ਉਹਨਾਂ ਨੂੰ ਉਹਨਾਂ ਦੇ ਪਿਓ ਦਾਦੇ ਦੀ ਸਿੱਖ ਕੌਮ ਲਈ ਕੀਤੀ ਸੇਵਾ ਦੇ ਬਦਲੇ ਇਹਨਾਂ ਦਾ ਸਤਿਕਾਰ ਕੀਤਾ ਜਾ ਸਕੇ। ਜੇਕਰ ਪਾਕਿਸਤਾਨ ਵਿੱਚ ਵਸਦੇ ਲੋਕ ਮੇਰੀ ਇਸ ਵੀਡੀਓ ਨੂੰ ਦੇਖ ਰਹੇ ਹਨ, ਜੇਕਰ ਉਹਨਾਂ ਵਿੱਚੋਂ ਕਿਸੇ ਨੂੰ ਵੀ ਇਹਨਾਂ ਬਾਰੇ ਪਤਾ ਹੋਵੇ ਤਾਂ ਕਮੈਂਟ ਕਰਕੇ ਜ਼ਰੂਰ ਦੱਸੇ ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਕੋਟਲਾ ਨਿਹੰਗ ਖਾਨ ਦੇ ਵਾਰਸਾਂ ਨੂੰ ਲੱਭਿਆ ਜਾ ਸਕੇ। ਸੋ ਜਾਣਕਾਰੀ ਚੰਗੀ ਲੱਗੀ ਹੋਵੇ ਤਾਂ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਫੇਰ ਮਿਲਾਂਗੇ ਇੱਕ ਹੋਰ ਨਵੀਂ ਇਤਿਹਾਸਿਕ ਜਾਣਕਾਰੀ ਦੇ ਨਾਲ।